ਜਿਹੜੇ ਆਪਣੇ ਹੱਥੀਂ ਕੰਮ ਨਹੀਂ ਕਰਨਾ ਚਾਹੁੰਦੇ, ਔਰ ਗੁਰੂ ਨਾਨਕ ਦੀ ਫਿਲਾਸਫੀ ਨੂੰ ਸਾਹਮਣੇ ਰੱਖ ਕੇ ਹੀ ਸਾਨੂੰ ਇਹ ਕੰਮ ਕਰਨੇ ਚਾਹੀਦੇ ਨੇ। ਉਹ ਨੇ ਜਗਤ ਉਧਾਰਨ ਵਾਸਤੇ ਆਏ ਸੀ, ਸਾਨੂੰ ਰਸਤਾ ਦੱਸ ਕੇ ਗਏ ਨੇ ਸੱਚ ਬੋਲਣ ਦਾ, ਇਮਾਨਦਾਰੀ ਦਾ, ਵੀ ਇਮਾਨਦਾਰੀ ਨਾਲ ਕੰਮ ਕਰੋ। ਜੇ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ, ਗ੍ਰਾਮ ਸਭਾ ਵਾਲੇ ਜਾਂ ਪੰਚਾਇਤ ਜੋ ਬਣ ਜਾਵੇ, ਜੋ ਇਮਾਨਦਾਰੀ ਨਾਲ ਕੰਮ ਕਰਨ ਤਾਂ ਕੋਈ ਘਾਟਾ ਨਹੀਂ ਹੈਗਾ, ਸਾਰੇ ਪਿੰਡ ਵਧੀਆ ਬਣ ਜਾਣਗੇ, ਸਾਡਾ ਪੰਜਾਬ ਸਵਰਗ ਬਣ ਸਕਦਾ ਹੈ। ਅਤੇ ਸਾਨੂੰ ਕੰਮ ਕਰਨ ਤੋਂ ਨਫ਼ਰਤ ਨਹੀਂ ਹੋਣੀ ਚਾਹੀਦੀ। ਜਦੋਂ ਜੇ ਸਾਡੇ ਪੰਜਾਬ ਵਿੱਚ ਆ ਕੇ ਬਾਹਰੋਂ ਲੋਕ ਰੇਹੜੀਆਂ ਲਾ ਕੇ ਕੰਮ ਕਰਕੇ ਅਮੀਰ ਬਣ ਸਕਦੇ ਆ, ਤਾਂ ਸਾਨੂੰ ਕੀ ਤਕਲੀਫ ਹੈ? ਅਸੀਂ ਕਿਉਂ ਨਹੀਂ? ਸਾਡੇ ਵਾਸਤੇ ਸਾਡੀ ਜਿਹੜੀ ਹੰਕਾਰ ਹੈ, ਇਹ ਵੀ ਸਾਡੇ ਵਿੱਚ ਰੋੜਾ ਬਹੁਤ ਵੱਡਾ। ਆਹ ਕੰਮ ਨਹੀਂ ਮੈਂ ਕਰਨਾ, ਇਹ ਮੇਰੀ ਬੇਇੱਜ਼ਤੀ ਹੁੰਦੀ ਹੈ। ਆਹ ਕੰਮ ਨਹੀਂ ਮੈਂ ਕਰਨਾ, ਮੇਰੀ ਬੇਇੱਜ਼ਤੀ ਹੁੰਦੀ ਹੈ। ਕੰਮ ਕਰਨ 'ਚ ਕੋਈ ਬੇਇੱਜ਼ਤੀ ਨਹੀਂ ਹੈ। ਇਹ ਸਾਨੂੰ ਇਹ ਵੀ ਐਜੂਕੇਟ ਕਰਨਾ ਪਏਗਾ ਨਾਲ ਦੀ ਨਾਲ, ਜਿੱਥੇ ਅਸੀਂ ਇਹ ਕੰਮ ਕਰਨਾ, ਜਿੱਥੇ ਜੋ ਇਹਨਾਂ ਨੇ ਸੋਚਿਆ ਮੇਰੇ ਵੀਰ ਜੀ ਨੇ ਅਤੇ ਇਹਨਾਂ ਦੇ ਸਾਰੇ ਸਾਥੀਆਂ ਨੇ, ਨਾਲ ਦੀ ਨਾਲ ਸਾਨੂੰ ਆਪਣੇ ਪਿੰਡ ਵਾਲਿਆਂ ਨੂੰ ਐਜੂਕੇਟ ਕਰਨਾ, ਉਹਨਾਂ ਨੂੰ ਵਿੱਦਿਆ ਦੇਣੀ, ਉਹਨਾਂ ਨੂੰ ਗੁਰੂ ਨਾਨਕ ਦੇ ਰਾਹ 'ਤੇ ਤੋਰਨਾ, ਨਾਲ ਨਾਲ ਇਹ ਵੀ ਕੰਮ ਸਾਨੂੰ ਨਾਲ ਹੀ ਕਰਨਾ ਪਏਗਾ। ਪਿੰਗਲਵਾੜਾ ਸੰਸਥਾ ਆਪਣੇ ਹਿਸਾਬ ਨਾਲ ਕਰ ਰਿਹਾ। ਜਿਹੜਾ ਵੀ ਗੱਲ, ਜਿਹੜਾ ਅਸੀਂ ਮਤਲਬ ਗੁਰੂ ਨਾਨਕ ਫਿਲੋਸਫੀ ਹੈ, ਉਹਦੇ ਲਈ ਸਾਡੇ ਸਕੂਲ ਹੋਣੇ ਚਾਹੀਦੇ ਨੇ, ਗੁਰਮਤਿ ਸਕੂਲ, ਸਾਡੇ ਗੁਰਮਤਿ ਕਾਲਜ ਹੋਣੇ ਚਾਹੀਦੇ ਨੇ। ਅਸੀਂ ਪ੍ਰੈਕਟੀਕਲ ਸਿੱਖਿਆ ਦੇਣ ਧਰਮ ਦੀ। ਕੋਈ ਵੀ ਧਰਮ ਮਾੜਾ ਨਹੀਂ ਹੈ, ਸਾਰੇ ਧਰਮ ਕਹਿੰਦੇ ਆ ਪਰਉਪਕਾਰ ਕਰੋ, ਦੇਸ਼ ਸੇਵਾ ਕਰੋ, ਸਭ ਦਾ ਭਲਾ ਸੋਚੋ, ਸੱਚ ਬੋਲੋ, ਇਮਾਨਦਾਰ ਰਹੋ। ਇਹ ਸਾਰੇ ਧਰਮਾਂ ਦੇ ਗੁਣ ਨੇ ਔਰ ਸਾਨੂੰ ਇਹ ਅਪਣਾਉਣੇ ਚਾਹੀਦੇ ਆ। ਤਾਂ ਹੀ ਜਿਹੜਾ ਅਸੀਂ ਇਹ ਕੰਮ ਸ਼ੁਰੂ ਕਰਨ ਲੱਗੇ ਹਾਂ, ਉਹਦੇ 'ਚ ਸਫਲਤਾ ਤਾਂ ਹੀ ਮਿਲੇਗੀ ਜੇ ਅਸੀਂ ਆਪ ਅਸੂਲਾਂ 'ਤੇ ਟਿਕੇ ਹੋਵਾਂਗੇ। ਅਤੇ ਮੈਂ ਬਹੁਤ ਖੁਸ਼ ਹਾਂ ਕਿ ਜਿਹੜਾ ਅਸੀਂ ਇਹ ਤੋਰਿਆ, ਇਕੱਠੇ ਰਹਿਣਾ ਵੀ ਜਿਹੜਾ ਸਭੇ ਸਾਂਝੀ ਵਾਰ ਸਦਾਇ ਵੀ ਗੁਰੂ ਨਾਨਕ ਦਾ ਹੀ ਉਪਦੇਸ਼ ਹੈ, ਕੋਈ ਨਾ ਦਿਸੇ ਬਾਹਰਾ ਜੀਉ। ਅਤੇ ਜੇ ਅਸੀਂ ਸਾਰੇ ਪਿਆਰ ਨਾਲ ਰਵਾਂਗੇ, ਆਪਣੇ ਪਿੰਡ ਦੇ ਵਿੱਚ ਇੱਕ ਦੂਜੇ ਦਾ ਭਲਾ ਸੋਚਾਂਗੇ, ਅਤੇ ਆਪੇ ਹੀ ਜਿਹੜੇ ਨੇ ਜਿਹੜੇ ਰਾਜਨੀਤਿਕ ਲੋਕ ਵੰਡੀਆਂ ਪਾਉਂਦੇ ਨੇ, ਉਹ ਆਪੇ ਹੀ ਮੂੰਹ ਦੀ ਖਾਣਗੇ। ਤਾਂ ਇਸ ਬੜੀ ਬਹੁਤ ਵਧੀਆ ਗੱਲ ਹੈ। ਹਾਂਜੀ, ਅਤੇ ਇਹ ਇਹਨਾਂ ਦੇ ਨਾਲ ਜੁੜ ਕੇ ਜਦੋਂ ਅਸੀਂ ਕੰਮ ਕਰਨਾ, ਉਹਦੇ ਬਾਰੇ ਦੱਸ ਰਹੀ ਸੀ। ਬਾਕੀ ਥੋੜ੍ਹੀ ਜਿਹੀ ਗੱਲ ਮੈਂ ਕਰਾਂਗੀ ਕਿ ਭਗਤ ਪੂਰਨ ਸਿੰਘ ਜੀ ਦੀ ਬਰਸੀ ਆ ਰਹੀ ਹੈ। ਉਹਨਾਂ ਨੇ ਵੀ ਸਾਨੂੰ ਰਾਹ ਦਿਖਾਇਆ ਬਹੁਤ। ਉਹਨਾਂ ਨੇ ਕਿਰਤ ਕਰਨ ਵਾਲੇ ਵੀ ਬਹੁਤ ਗੱਲ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਆਪਣੇ ਦੇਸ਼ 'ਚ ਬਣੀਆਂ ਚੀਜ਼ਾਂ ਵਰਤੋ। ਉਹਨਾਂ ਨੇ ਕਿਹਾ ਸਾਡਾ ਦੇਸ਼ ਤਾਂ ਬਚੇਗਾ ਜੇ ਅਸੀਂ ਇਮਾਨਦਾਰ ਹੋਵਾਂਗੇ ਅਤੇ ਅਸੀਂ ਆਪਣੇ ਪਿੰਡ ਦੀਆਂ ਬਣਾਈਆਂ ਹੋਈਆਂ ਹੱਥ ਦੀਆਂ ਚੀਜ਼ਾਂ ਵਰਤਾਂਗੇ। ਜਦੋਂ ਤੱਕ ਅਸੀਂ ਸਮਾਲ ਸਕੇਲ ਇੰਡਸਟਰੀਜ਼ ਖਤਮ ਕਰ ਦਿੱਤੀਆਂ, ਬੇਰੁਜ਼ਗਾਰੀ ਬਹੁਤ ਵੱਧ ਗਈ। ਕਿਉਂ ਨਹੀਂ ਅਸੀਂ ਆਪਣੇ ਪਿੰਡ ਦੀਆਂ ਬਣੀਆਂ ਚੀਜ਼ਾਂ ਵਰਤਦੇ? ਤੋਂ ਜੁੱਤੀਆਂ ਆਪਾਂ ਕਿਉਂ ਮਾਲਾਂ 'ਤੇ ਜਾਂਦੇ ਹਾਂ? ਅਸੀਂ ਕਿਉਂ ਇਹੋ ਜਿਹੀਆਂ ਚੀਜ਼ਾਂ ਖਰੀਦਦੇ ਹਾਂ? ਸਾਨੂੰ ਰੇਹੜੀਆਂ ਤੋਂ ਚੀਜ਼ਾਂ ਖਰੀਦਣੀਆਂ ਚਾਹੀਦੀਆਂ, ਮਾਲਾਂ 'ਤੇ ਜਾਣਾ ਨਹੀਂ ਚਾਹੀਦਾ। ਅਸੀਂ ਤਾਂ ਆਪ ਕਾਰਪੋਰੇਟ ਦੇ ਨਾਲ ਜੁੜੇ ਹੋਏ ਹਾਂ ਅਤੇ ਅਸੀਂ ਕਿਵੇਂ ਫਿਰ ਜਿੱਤ ਸਕਦੇ ਹਾਂ? ਤਾਂ ਸਾਨੂੰ ਪਹਿਲਾਂ ਆਪਣਾ ਵੀ ਜਿਹੜਾ ਹੈ ਤਾਂ ਅਤੇ ਤੋ ਭਗਤ ਜੀ ਨੇ ਜਿਹੜੀਆਂ ਸਾਨੂੰ ਜਿਹੜਾ ਅਪਾਹਜਾਂ ਦਾ ਸੇਵਾ ਕਰਨੀ, ਤਾਂ ਅਸੀਂ ਚਾਹੁੰਦੇ ਸੀ ਕਿ ਪਿੰਗਲਵਾੜਾ ਸੰਸਥਾ, ਮਤਲਬ ਅੰਮ੍ਰਿਤਸਰ ਸ਼ਹਿਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਅਤੇ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ ਇਹੋ ਜਿਹੇ ਇੱਕ ਵਾਰਡ ਹੋਣ ਜਿਹੜੇ ਕਿ ਉਹਨਾਂ ਦੇ ਹੋਣ ਜਿਨ੍ਹਾਂ ਦਾ ਕੋਈ ਨਹੀਂ ਹੈਗਾ। ਡੈਸਟੀਟਿਊਟ ਤੁਸੀਂ ਕਹਿ ਸਕਦੇ ਹੋ ਅੰਗਰੇਜ਼ੀ ਵਿੱਚ। ਬੇਸਹਾਰਿਆਂ ਨਾਲ ਜਿਹੜੇ ਬਿਮਾਰ ਹੋ ਜਾਂਦੇ ਆ ਲੋਕ, ਸੜਕਾਂ 'ਤੇ ਡਿੱਗੇ ਪਏ ਹੁੰਦੇ ਆ, ਉਹਨਾਂ ਲਈ ਇੱਕ ਵਾਰਡ ਚਾਹੀਦਾ ਹਸਪਤਾਲ ਦੇ ਵਿੱਚ, ਜਿੱਥੇ ਡਾਕਟਰ ਆਪਣੇ ਡਾਕਟਰੀ ਕਰਨਗੇ ਅਤੇ ਬਾਕੀ ਜਿਹੜੀ ਸੇਵਾ ਉਹ ਪਿੰਗਲਵਾੜਾ ਸੰਸਥਾ ਜਿਹੜੇ ਸੇਵਾਦਾਰ ਨੇ ਉਹ ਨਿਭਾ ਲੈਣਗੇ। ਮੰਜੇ ਬਿਸਤਰੇ, ਖਾਣਾ ਪੀਣਾ, ਜੇ ਦਵਾਈਆਂ ਸਰਕਾਰ ਦੇ ਦੇਗੀ ਤਾਂ ਬਹੁਤ ਚੰਗਾ ਰੈੱਡ ਕ੍ਰੋਸ 'ਚੋਂ, ਜੇ ਨਾ ਦੇਗੀ ਤਾਂ ਅਸੀਂ ਦਵਾਈਆਂ ਵੀ ਦੇ ਦਾਂਗੇ, ਅਸੀਂ ਸੇਵਾਦਾਰ ਵੀ ਦੇ ਦਾਂਗੇ। ਪਰ ਇੱਕ ਵਾਰਡ ਜ਼ਰੂਰ ਖੁੱਲ੍ਹਣਾ ਚਾਹੀਦਾ ਜਿੱਥੇ ਇਲਾਜ ਹੈ ਉਹ ਡਾਕਟਰ ਕਰਨ ਅਤੇ ਬਾਕੀ ਸੇਵਾਵਾਂ ਜਿਹੜੀਆਂ ਅਸੀਂ ਕਰਾਂਗੇ। ਅਤੇ ਇਹ ਵੀ ਇੱਕ ਕਿਸਮ ਦਾ ਲੋਕਾਂ ਨਾਲ ਜੁੜਨ ਦਾ ਇੱਕ ਤਰੀਕਾ ਹੁੰਦਾ। ਜਦੋਂ ਕਿਸੇ ਉਸ ਆਦਮੀ ਦਾ ਇਲਾਜ ਕਰਾਇਆ ਜਾਵੇ ਜਿਹਦਾ ਕੋਈ ਵੀ ਨਹੀਂ ਹੈਗਾ, ਤਾਂ ਉਹ ਹਮੇਸ਼ਾ ਹੀ ਚੰਗਾ ਬਣ ਜਾਂਦਾ।
ਅਸਲ ਤਾਕਤ ਨੌਜਵਾਨਾਂ ਕੋਲ ਹੈ। ਅਸੀਂ ਨੌਜਵਾਨਾਂ ਨੂੰ ਇਸ ਪਲੇਟਫਾਰਮ ਤੋਂ ਸਾਡੇ ਵੱਡੇ ਭੈਣ ਜੀ, ਅਸੀਂ ਸਾਡੀਆਂ ਧੀਆਂ ਭੈਣਾਂ ਮਾਵਾਂ ਨੂੰ ਤੇ ਇਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਰਕਾਰ ਬਣਾਓ, ਤੁਸੀਂ ਸਰਕਾਰ ਸਾਂਭੋ। ਜਿਹੜੀ ਤੁਹਾਨੂੰ ਸਰਕਾਰ ਚਲਾਉਣ ਵਾਸਤੇ ਟ੍ਰੇਨਿੰਗ ਚਾਹੀਦੀ ਹੈ ਉਹ ਪੰਚਾਇਤਾਂ 'ਚ ਆਓ। ਇਹ ਤਾਂ ਮਹੀਨੇ ਨੂੰ ਜਿਹੜਾ ਹੈਗਾ ਸਾਰੀ ਇਲੈਕਸ਼ਨ ਹੋਈ ਖੜ੍ਹੀ ਹੈ ਔਰ ਉਹਦੇ 'ਚ ਆ ਕੇ ਆਪਣੇ ਆਪ ਨੂੰ ਜਿਹੜਾ ਹੈਗਾ ਜਿਹੜਾ ਇਹ ਗੁੱਡ ਗਵਰਨੈਂਸ ਦਾ ਇਹ ਕਿਸਮ ਦੀ ਤੁਸੀਂ ਟ੍ਰੇਨਿੰਗ ਦਾ ਮੁੱਢਲੀ ਟ੍ਰੇਨਿੰਗ ਲਓ ਔਰ ਆ ਕੇ ਇਸ ਪੰਜਾਬ ਨੂੰ, ਇਹ ਗਰਕ ਰਹੇ ਪੰਜਾਬ ਨੂੰ ਸਾਂਭ ਕੇ ਇਹਨੂੰ ਦੁਬਾਰਾ ਪ੍ਰਫੁੱਲਤ ਕਰੋ। ਉਹੀ ਭਾਈਚਾਰਾ ਹੋਵੇ, ਉਹੀ ਜਿਹੜਾ ਹੈਗਾ ਸਿਹਤ ਹੋਵੇ, ਸਿਹਤਾਂ ਵੀ ਸਾਡੀਆਂ ਗਰਕ ਗਈਆਂ ਨੇ ਤੇ ਜਿਹੜਾ ਇਹਨਾਂ ਸਾਰੀ ਚੀਜ਼ ਦਾ ਇਹ ਜਿਹੜਾ ਇਸ਼ੂ ਹੈ। ਤੇ ਮੈਂ ਹੁਣ ਪਰਮ ਸਤਿਕਾਰਯੋਗ ਭੈਣ ਜੀ ਜਿਹੜਾ ਹੈਗਾ ਪਿੰਗਲਵਾੜੇ ਦੇ ਭਗਤ ਪੂਰਨ ਸਿੰਘ ਜੀ ਦੇ ਪਿੰਗਲਵਾੜੇ ਦੇ ਮੁਖੀ ਪਰਉਪਕਾਰੀ ਰੂਹ ਉਸ ਦਰਵੇਸ਼ ਮਹਾਤਮਾ ਦੀ ਇਹ ਜਿਹੜੀ ਹੈ ਇੱਥੇ ਜਿਹੜਾ ਆ ਬੂਟਾ ਲਾਇਆ ਹੋਇਆ, ਇਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਇਹ ਜਿਹੜਾ ਹੈਗਾ ਇਹਦੇ ਤੇ ਕਿਰਪਾ ਕਰ।